ਕਹਿੰਦੇ ਨੇ ਪੁੱਤ ਮਾਪਿਆਂ ਦਾ ਸਹਾਰਾ ਹੁੰਦੇ ਨੇ, ਜੋ ਵੱਡੇ ਹੋ ਕੇ ਮਾਪਿਆਂ ਨੂੰ ਸੰਭਾਲਦੇ ਨੇ, ਪਰ ਹੁਸ਼ਿਆਰਪੁਰ ਦੇ ਪਿੰਡ ਚੱਬੇਵਾਲ ਦਾ ਇੱਕ ਅਜਿਹਾ ਬਦਨਸੀਬ ਬਾਪ ਹੈ ਜਿਸ ਨੂੰ ਆਪਣੇ 18 ਸਾਲ ਦੇ ਪੁੱਤਰ ਨੂੰ ਸਾਂਭਣਾ ਪੈ ਰਿਹਾ ਹੈ। ਦਰਅਸਲ ਉਸ ਦੇ ਪੁੱਤਰ ਦੀ ਦੋਨੋਂ ਕਿਡਨੀਆਂ ਫੇਲ ਹੋ ਗਈਆਂ ਤੇ ਪਰਿਵਾਰ ਹੁਣ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਨੌਜਵਾਨ ਦੇ ਪਿਤਾ ਮੁਤਾਬਕ ਉਹ ਆਪਣੀ ਕਿਡਨੀ ਆਪਣੇ ਬੱਚੇ ਨੂੰ ਦੇਣ ਲਈ ਤਿਆਰ ਹੈ, ਪਰ ਇਸ ਤੇ ਵੀ ਪੈਸੇ ਖਰਚ ਹੋਣਗੇ ਜੋ ਉਸ ਦੇ ਕੋਲ ਨਹੀਂ ਹਨ ਤੇ ਉਹ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਅਪੀਲ ਕਰ ਰਹੇ ਨੇ।
ਕਿਆ ਨਾਮ ਹੈ ਜੀ ਤੁਹਾਡਾ?
ਨਿਰਮਲ ਲਾਲ।
ਕਿਹੜਾ ਪਿੰਡ ਹੈ ਜੀ?
ਬਜਰਾਵਰ ਜੀ।
ਹਲਕਾ ਕਿਹੜਾ ਜੀ?
ਚੱਬੇਵਾਲ ਜੀ।
ਠੀਕ ਹੈ ਜੀ, ਤੇ ਬੇਟੇ ਦਾ ਕਿਆ ਨਾਮ ਹੈ ਜੀ?
ਕਰਨਦੀਪ ਸਿੰਘ।
ਠੀਕ ਹੈ ਜੀ, ਬੇਟੇ ਦੀ ਡਾਇਲਸਿਸ ਹੁੰਦੀ ਹੈ ਹਫ਼ਤੇ ਦੇ ਵਿੱਚ ਦੋ ਵਾਰ?
ਹਾਂਜੀ।
ਤੇ ਕੀ ਦੱਸਿਆ ਡਾਕਟਰ ਨੇ, ਕੀ ਪ੍ਰੋਬਲਮ ਹੈ ਜੀ?
ਇਹਨਾਂ ਦੀ ਕਿਡਨੀਆਂ ਖਰਾਬ ਹੋ ਚੁੱਕੀਆਂ, ਪੀਜੀਆਈ ਤੋਂ ਪਤਾ ਲੱਗ ਗਿਆ।
ਕਿੱਥੇ ਕਿੱਥੇ ਦਿਖਾਇਆ ਪਹਿਲਾਂ, ਸ਼ੁਰੂਆਤ ਕਿੱਥੋਂ ਕੀਤੀ?
ਤੇ ਸ਼ੁਰੂਆਤ ਅਸੀਂ ਮੁਹੱਲਾ ਕਲੀਨਿਕ ਤੋਂ ਕੀਤੀ ਚੱਬੇਵਾਲ ਤੋਂ, ਫਿਰ ਹੁਸ਼ਿਆਰਪੁਰ ਵਾਲੀ ਚਲੇ ਗਏ।
ਠੀਕ ਹੈ ਜੀ।
ਉਹ ਕਹਿੰਦੇ ਖੂਨ ਚੜ੍ਹਨਾ ਆ, ਉੱਥੇ ਖੂਨ ਦਿੱਤਾ। ਉਹ ਤੋਂ ਬਾਅਦ ਸਾਨੂੰ ਅੰਮ੍ਰਿਤਸਰ ਰੈਫਰ ਕਰਤਾ 3 ਤਰੀਕ ਨੂੰ, 3 ਦਸੰਬਰ ਨੂੰ, ਅਤੇ ਉੱਥੇ ਪਹੁੰਚ ਗਏ।
ਹੂੰ ਹੂੰ।
ਫਿਰ ਉੱਥੇ ਜਾ ਕੇ ਮੇਰਾ ਕੋਈ ਡੋਨਰ ਨਹੀਂ ਸੀਗਾ, ਮੈਂ ਖੁਦ ਬਲੱਡ ਦਿੱਤਾ ਅਤੇ ਬੱਚੇ ਨੂੰ ਜ਼ਿੰਦਗੀ ਦੇਣ ਲਈ। ਫਿਰ ਉੱਥੇ 6 ਤਰੀਕ ਤੱਕ ਮੈਂ ਰਿਹਾ ਜੀ। 7 ਨੂੰ ਮੈਨੂੰ ਉਹਨਾਂ ਨੇ ਪੀਜੀਆਈ ਭੇਜਿਆ। ਪੀਜੀਆਈ ਦੇ ਵਿੱਚ ਟਰੀਟਮੈਂਟ ਸਾਡਾ ਚੱਲਿਆ, ਉਹਨਾਂ ਨੇ ਕਿਹਾ ਠੀਕ ਆ, ਅਸੀਂ ਘਰ ਆ ਗਏ। ਫਿਰ ਜਦੋਂ ਅਸੀਂ ਘਰ ਆਉਣ ਤੋਂ ਬਾਅਦ ਫਿਰ ਬਿਮਾਰ ਹੋਇਆ, ਫਿਰ ਇੱਥੇ ਸ਼ਿਵਮ ਦੇ ਲੈ ਕੇ ਗਏ ਅਸੀਂ ਲੋਕਲ। ਉਹਨਾਂ ਨੇ ਕਿਹਾ ਨਹੀਂ, ਦੁਬਾਰਾ ਪੀਜੀਆਈ ਜਾਣਾ ਪੈਣਾ। ਅਸੀਂ ਦੁਬਾਰਾ ਪੀਜੀਆਈ ਜਾ ਕੇ ਆਏ, ਉਹਨਾਂ ਨੇ ਇਹਦੀ ਅੰਡਰਪਾਸ ਲਾਈਨ ਜਿਹੜੀ ਉਹ ਪਾਈ। ਸਾਡਾ ਕਾਰਡ ਉੱਥੇ ਐਕਟਿਵ ਹੋ ਗਿਆ ਜਿਹੜਾ, ਪਰ ਪਹਿਲੇ ਦਿਨ 19,000 ਰੁਪਏ ਦਾ ਖਰਚਾ ਮੈਨੂੰ ਦੇਣਾ ਪਿਆ ਅਤੇ ਮੇਰੇ ਕੋਲ 20,000 ਰੁਪਈਆ ਸੀਗਾ ਸਾਰਾ। 19,000 ਰੁਪਇਆ ਇੱਥੇ ਲੱਗ ਗਿਆ ਅਤੇ ਮੈਂ ਬੈਠਾ ਦੇਖਦਾ ਸੀ ਵੀ ਮੈਂ ਕਿੱਦਾਂ ਹੋਊਗਾ, 1000 ਰੁਪਏ ਨਾਲ ਮੈਂ ਕਿੱਥੇ ਲੈ ਕੇ ਜਾਊਂਗਾ। ਪਰ ਉਹਨਾਂ ਨੇ ਮੇਰੇ ਪੀਜੀਆਈ ਦੇ ਵਿੱਚ ਅੰਡਰਪਾਸ ਲਾਈਨ ਪਾ ਤੀ ਅਤੇ 2200 ਰੁਪਇਆ ਮੈਂ ਘਰ ਆ ਕੇ ਆਪਣੇ ਭਰਾ ਨੂੰ ਕਿਹਾ, ਮੈਂ ਕਿਹਾ ਦੇ, ਅਤੇ 1000 ਰੁਪਈਆ ਜਿਹੜਾ ਮੇਰੇ ਕੋਲ ਬਚਾ ਕੇ ਲਿਆਂਦਾ, ਉਹ 3200 ਰੁਪਇਆ ਕਿਰਾਇਆ ਦੇ ਕੇ ਮੈਂ ਘਰ ਪਹੁੰਚਾ। ਅਤੇ ਹੁਣ ਇਹ ਫੇਰ ਬਿਮਾਰ ਹੋਇਆ ਅਤੇ ਜਦੋਂ ਬਿਮਾਰ ਹੋਇਆ ਤਾਂ ਫਿਰ ਮੈਨੂੰ ਸ਼ਿਵਮ ਦੇ ਲਿਜਾਣਾ ਪਿਆ। ਸਿਵਲ ਦੇ ਵਿੱਚੋਂ ਮੈਨੂੰ ਜਵਾਬ ਦੇ ਦਿੱਤਾ। ਸਿਵਲ 'ਚ ਲੈ ਕੇ ਗਿਆ ਸੀ ਪਹਿਲਾਂ, ਡਾਇਲਸਿਸ ਵੀ ਕਰਾਈ, ਪਰ ਸਿਵਲ ਵਾਲਿਆਂ ਨੇ ਜਵਾਬ ਦਿੱਤਾ ਕਿ ਸਾਡੇ ਕੋਲ ਉਹ ਮਸ਼ੀਨਾਂ ਹੈ ਨਹੀਂ ਜਿਹੜੀ ਇਹਨੂੰ ਦਿਲ ਨੂੰ ਐਕਟਿਵ ਕਰ ਸਕਣ, ਪ੍ਰੈਸ਼ਰ ਦੇ ਨਾਲ ਆਕਸੀਜਨ ਮਿਲੇ। ਅਤੇ 3 ਦਿਨ ਸ਼ਿਵਮ ਦੇ ਵਿੱਚ ਰਹਿ ਕੇ ਇਹਨੂੰ ਬਿਲਕੁਲ ਪਤਾ ਨਹੀਂ ਸੀਗਾ, ਇਹ ਬੇਹੋਸ਼ ਹੋ ਗਿਆ। ਅਤੇ ਮੈਂ ਵੀ ਸਮਝ ਗਿਆ ਸੀ ਵੀ ਨਹੀਂ, ਡਰ ਗਿਆ ਸੀ ਮੈਂ ਵੀ ਕਿ ਮੇਰਾ ਬੱਚਾ ਹੁਣ ਹੈ ਨਹੀਂ, ਪਰ ਫਿਰ ਵੀ ਚੌਥੇ ਦਿਨ ਇਹਨੇ ਰਿਕਵਰ ਕੀਤਾ ਅਤੇ ਫਿਰ ਇਹਨੂੰ ਵਾਰਡ ਦੇ ਵਿੱਚ ਸ਼ਿਫਟ ਜਦੋਂ ਕੀਤਾ ਤਾਂ ਇਹਦੀ ਨਾਲੀਆਂ ਲਾਹਤੀਆਂ ਅਤੇ ਫਿਰ ਪੰਜਵੇਂ ਦਿਨ ਮੈਂ ਕੱਲ੍ਹ ਛੁੱਟੀ ਮੈਨੂੰ ਡਾਕਟਰ ਨੇ ਦਿੱਤੀ ਹੈ ਅਤੇ ਮੈਂ ਘਰ ਲੈ ਕੇ ਆ ਗਿਆ। ਅਗਾਂਹ ਦਾ ਮੈਨੂੰ ਕੁਛ ਨਹੀਂ ਪਤਾ ਲੱਗਦਾ।
ਕਿੰਨੀ ਵਾਰ ਡਾਇਲਸਿਸ ਹੁੰਦੀ ਹਫ਼ਤੇ ਦੇ ਵਿੱਚ?
ਹਫ਼ਤੇ 'ਚ ਦੋ ਵਾਰੀ ਜੀ PGI ਤੋਂ ਕਿਹਾ ਹੈ ਜ਼ਰੂਰੀ।
ਤੇ ਹੁਣ ਤੁਸੀਂ ਸ਼ਿਵਮ ਹਸਪੀਟਲ ਤੋਂ ਕਰਵਾ ਰਹੇ ਹੋ?
ਹਾਂਜੀ, ਹੁਣ ਮੈਂ ਪਹਿਲਾਂ ਮੈਂ ਸਿਵਲ ਤੋਂ ਕਰਾਈ ਸੀ, ਫਿਰ ਮੈਂ ਹੁਣ ਸ਼ਿਵਮ ਦੇ ਲੈ ਕੇ ਗਿਆ। ਇਹ ਚੈਸਟ ਦੇ ਵਿੱਚ ਬਲਗਮ ਰੇਸ਼ਾ ਬਹੁਤ ਭਰ ਗਈ ਅਤੇ ਸਿਵਲ ਦੇ ਵਿੱਚ ਕੋਈ ਇਲਾਜ ਨਹੀਂ ਹੈਗਾ ਇਹਦਾ।
ਕੀ ਕੰਮ ਕੀ ਕਰਦੇ ਹੋ?
ਮੈਂ ਪੇਂਟਰ ਦਾ ਕੰਮ ਕਰਦਾ ਜੀ।
ਘਰ ਦੇ ਕੀ ਹਾਲਾਤ ਆ?
ਘਰ ਦੇ ਦੇਖੋ ਜੀ, ਦੇਖ ਲਓ ਤੁਹਾਡੇ ਸਾਹਮਣੇ ਹੀ ਆ, 3 ਫੁੱਟ ਟੋਆ ਪੈ ਗਿਆ, ਛੱਤ ਬਦਲ ਨਹੀਂ ਸਕਦਾ। ਧੀ ਮੇਰੀ ਜਵਾਨ ਆ, ਵਿਆਹੁਣ ਵਾਲੀ, ਕੋਈ ਜਾਣੀ ਕਿ ਸਹਾਰਾ ਹੈ ਨਹੀਂ ਮੈਨੂੰ।
ਕਿਸੇ ਤੱਕ ਪਹੁੰਚ ਕੀਤੀ ਜਾਂ ਕਿਸੇ MLA ਮੰਤਰੀ ਤੱਕ, ਸਰਕਾਰ ਦੇ ਨੁਮਾਇੰਦੇ ਤੱਕ ਮੇਰੀ ਮਦਦ ਕਰੋ?
ਹਾਂ, ਸਰਕਾਰ ਦੇ ਨੁਮਾਇੰਦੇ ਨਾਲ ਜਿਹਨਾਂ ਨਾਲ ਵੀ ਗੱਲ ਕਰਦੇ ਆ, ਇਹ PGI ਚੱਲ ਜਾਓ, PGI ਚੱਲ ਜਾਓ। PGI ਦੇ ਵਿੱਚ ਮੈਂ ਦੋ ਵਾਰੀ ਹੋ ਕੇ ਆ ਗਿਆ, ਇੱਕ ਵਾਰੀ ਪਹਿਲਾਂ, ਦੂਜੀ ਵਾਰੀ ਹੁਣ। ਹੁਣ ਫੇਰ ਮੈਨੂੰ PGI ਕਹਿੰਦੇ ਮੈਂ ਚੱਲ ਜਾਣਾ, ਪਰ ਮੈਨੂੰ ਕੰਡੀਸ਼ਨ ਕੋਈ ਦੱਸਣ। ਮੈਂ ਤਾਂ ਇਹ ਕਹਿ ਰਿਹਾ ਕਿ ਮੈਂ ਗੁਰਦਾ ਵੀ ਦੇਣ ਨੂੰ ਤਿਆਰ ਹਾਂ, ਆਪਣੇ ਆਪਣੇ ਬੱਚੇ ਨੂੰ ਕਿਡਨੀ ਦੇਣ ਨੂੰ ਵੀ ਤਿਆਰ ਹਾਂ, ਅਤੇ ਪਰ ਉਹ ਜਿਹੜਾ ਖਰਚਾ ਆ ਉਹ ਮੇਰੇ ਕੋਲ ਨਹੀਂ ਹੋ ਰਿਹਾ, ਇਸ ਕਰਕੇ ਮੇਰਾ ਬੱਚਾ ਘਰ ਬੈਠਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਤੁਹਾਡੀ ਵੀਡੀਓ ਦੇਖ ਰਹੇ ਹੋਣਗੇ ਸਮਾਜ ਸੇਵੀ ਜਾਂ ਸਰਕਾਰ ਦੇ ਨੁਮਾਇੰਦੇ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ?
ਮੈਂ ਤਾਂ ਸਮਾਜ ਸੇਵੀ ਸੰਸਥਾ ਨੂੰ ਇਹੀ ਕਹਿ ਸਕਦਾ ਕਿ ਮੈਂ ਕਿਡਨੀ ਦੇ ਸਕਦਾ ਅਤੇ ਉੱਪਰਲਾ ਮੇਰੇ ਕੋਲ ਖਰਚਾ ਹੈ ਨਹੀਂ, ਉਹ ਮੇਰੀ ਮਦਦ ਕੀਤੀ ਜਾਵੇ।
ਕਿਆ ਨਾਮ ਹੈ ਜੀ ਤੁਹਾਡਾ?
ਓਂਕਾਰ ਸਿੰਘ।
ਓਂਕਾਰ ਸਿੰਘ ਜੀ, ਤੁਸੀਂ ਇਹ ਪਿੰਡ ਬਜਰਾਵਰ ਦੇ ਰਹਿਣ ਵਾਲੇ ਹੋ?
ਜੀ।
ਜੀ ਓਂਕਾਰ ਜੀ, ਕਿਹੋ ਜਿਹੇ ਪਰਿਵਾਰ ਦੇ ਹਾਲਾਤ ਨੇ? ਬੱਚਾ ਵੀ ਹੁਣ ਉਹਨਾਂ ਦਾ ਜਿਹੜਾ ਇੱਕ ਬੇਹੱਦ ਜ਼ਿਆਦਾ ਬਿਮਾਰ ਰਹਿੰਦਾ।
ਪਰਿਵਾਰ ਦੇ ਹਾਲਾਤ ਜੀ ਬਹੁਤ ਮਾੜੇ ਹੈਗੇ ਆ ਅਤੇ ਇਹਨਾਂ ਨੇ ਮੰਨ ਲਓ ਪਹੁੰਚ ਵੀ ਕਈ ਤੱਕ ਕਈ ਪਾਸੇ ਕੀਤੀ ਆ, ਪਰ ਕੋਈ ਲੜ ਪੱਤਾ ਨਹੀਂ ਇਹਨਾਂ ਨੂੰ ਮੰਨ ਲਓ ਮਿਲ ਰਿਹਾ ਅਤੇ ਨਾ ਹੀ ਕੋਈ ਮੰਨ ਲਓ ਹੈਲਪ ਜ਼ਿਆਦਾ ਹੋ ਰਹੀ ਹੈ ਕੁਛ। ਅਤੇ ਬੱਚੇ ਦੀਆਂ ਦੋਨੇ ਕਿਡਨੀਆਂ ਖਰਾਬ ਹੈਗੀਆਂ ਅਤੇ ਡਾਇਲਿਸਿਸ ਮੰਨ ਲਓ ਹਫ਼ਤੇ 'ਚ ਦੋ ਵਾਰੀ ਹੁੰਦੀ ਆ ਅਤੇ ਪਰਿਵਾਰ ਕੋਲ ਇੰਨੇ ਪੈਸੇ ਵੀ ਹੈ ਨਹੀਂ ਕਿ ਮੰਨ ਲਓ ਜਿਹੜੀ ਡਾਇਲਿਸਿਸ ਵੀ ਕਰਵਾ ਸਕਣ ਆਪਣੇ ਜੇਬ ਖਰਚੇ 'ਚੋਂ। ਅਤੇ ਇਸ ਕਰਕੇ ਬੇਨਤੀ ਹੈ ਕਿ ਸਾਰੇ ਮੰਨ ਲਓ ਵੀ ਹੈਲਪ ਕੀਤੀ ਜਾਵੇ ਪਰਿਵਾਰ ਦੀ ਅਤੇ ਵੱਧ ਚੜ੍ਹ ਕੇ ਜੋ ਵੀ ਮੰਨ ਲਓ ਹੈਗਾ। ਅਤੇ ਫਾਦਰ ਸਾਹਿਬ ਉਹਨਾਂ ਦੇ ਮੰਨ ਲਓ ਬੱਚੇ ਦੇ ਕਿਡਨੀ ਦੇਣ ਨੂੰ ਵੀ ਤਿਆਰ ਹੈਗੇ ਆ ਆਪਣੀ, ਪਰ ਉੱਪਰਲਾ ਖਰਚਾ ਮੰਨ ਲਓ 5.5-6 ਲੱਖ ਦੇ ਵਿੱਚ ਵਿੱਚ ਕਹਿੰਦੇ ਮੰਨ ਲਓ ਵੀ ਟਰਾਂਸਫਾਰਮ ਕਰਨ ਦਾ ਲੱਗਣਾ ਹੈਗਾ ਅਤੇ ਉਹ ਪਰਿਵਾਰ ਦੇ ਕੋਲੋਂ ਇੰਨਾ ਕੋਈ ਹੈ ਨਹੀਂ ਖਰਚਾ। ਅਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਪੂਰੇ ਮੰਨ ਲਓ ਪਿੰਡ ਵਾਸੀਆਂ ਦੀ ਕਿ ਮੰਨ ਲਓ ਇਹ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਪਰਿਵਾਰ ਬਹੁਤ ਹੈਗਾ ਮਾਤੜ ਹੈਗਾ ਅਤੇ ਦਿਹਾੜੀਦਾਰ ਬੰਦੇ ਹੈਗੇ ਆ ਅਤੇ ਬੱਚਾ ਫਸਟ ਈਅਰ 'ਚ ਪੜ੍ਹਦਾ ਸੀਗਾ ਅਤੇ ਪੜ੍ਹਦਾ ਪੜ੍ਹਦਾ ਬੱਚਾ ਇੱਦਾਂ ਹੋ ਗਿਆ ਅਤੇ ਬਹੁਤ ਦੁੱਖ ਵਾਲੀ ਗੱਲ ਹੈ। ਅਤੇ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਮੰਨ ਲਓ ਇਹਨਾਂ ਦੀ ਬਹੁਤ ਜਿੰਨੀ ਹੋ ਸਕਦੀ ਹੈਲਪ ਕੀਤੀ ਜਾਵੇ।